ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ, ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਉਮੀਦ ਕਰਦੀ ਹਾਂ ਹਰ ਰੋਜ਼ ਦੀ ਤਰ੍ਹਾਂ ਤੁਸੀਂ ਵੀ ਉਡੀਕ ਕਰ ਰਹੇ ਹੋਵੋਗੇ ਨਵੇਂ ਗੀਤ ਦੀ। ਔਰ ਅੱਜ ਮੈਂ ਤੁਹਾਡੇ ਸਾਹਮਣੇ ਬਾਰਾਂ ਮਾਹ ਲੈ ਕੇ ਹਾਜ਼ਰ ਹੋਈ ਹਾਂ। ਮੈਂ ਪਹਿਲਾਂ ਵੀ ਚਾਰ ਪੰਜ ਤਰ੍ਹਾਂ ਦੇ ਬਾਰਾਂ ਮਾਹ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕੀ ਹਾਂ ਔਰ ਅੱਜ ਫਿਰ ਇੱਕ ਨਵੀਂ ਤਰ੍ਹਾਂ ਦਾ ਛੋਟਾ ਜਿਹਾ ਬਹੁਤ ਹੀ ਪਿਆਰਾ ਜਿਹਾ ਬਾਰਾਂ ਮਾਹ ਲੈ ਕੇ ਹਾਜ਼ਰ ਹੋਈ ਹਾਂ। ਇਹ ਬਾਰਾਂ ਮਾਹ ਇੱਕ ਬਿਰਹਾ ਦੀ ਤੜਫ ਨੂੰ ਦਰਸਾਉਂਦਾ ਹੈ ਔਰ ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਪਸੰਦ ਕਰੋਗੇ ਔਰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸੋਗੇ। ਲਓ ਜੀ, ਮਾਣੋ ਆਨੰਦ ਬਾਰਾਂ ਮਾਹ ਦਾ। ਚੇਤ ਚਿਤ ਨਹੀਂ ਸੀ ਮੇਰਾ ਵਿਸਾਖ ਪਾ ਜਾਇਓ ਫੇਰਾ। ਚੇਤ ਚਿਤ ਨਹੀਂ ਸੀ ਮੇਰਾ ਵਿਸਾਖ ਪਾ ਜਾਇਓ ਫੇਰਾ, ਜੇਠ ਗਰਮੀ ਦਾ ਜ਼ੋਰ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ ਸਾਡੀ ਜਿੰਦੜੀ ਨਾ ਰੋਲ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ ਸਾਡੀ ਜਿੰਦੜੀ ਨਾ ਰੋਲ। ਆ ਕੇ ਮਿਲ ਜਾ। ਹਾੜ ਹਾਲ ਨਾ ਕੋਈ ਮੇਰਾ ਸਾਵਣ ਕੱਲਿਓ ਸੁਨੇਹੜਾ। ਹਾੜ ਹਾਲ ਨਾ ਕੋਈ ਮੇਰਾ ਸਾਵਣ ਕੱਲਿਓ ਸੁਨੇਹੜਾ, ਭਾਦੋਂ ਵਰਖਾ ਦਾ ਜ਼ੋਰ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ ਸਾਡੀ ਜਿੰਦੜੀ ਨਾ ਰੋਲ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ ਸਾਡੀ ਜਿੰਦੜੀ ਨਾ ਰੋਲ। ਅੱਸੂ ਆਸ ਕਰੇਂਦੀ ਕੱਤਾ ਬਹਿ ਕੇ ਲੰਘੇਂਦੀ ਮਗਰ ਸਰਦੀ ਦਾ ਜ਼ੋਰ। ਅੱਸੂ ਆਸ ਕਰੇਂਦੀ ਕੱਤਾ ਬਹਿ ਕੇ ਲੰਘੇਂਦੀ ਮਗਰ ਸਰਦੀ ਦਾ ਜ਼ੋਰ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ ਸਾਡੀ ਜਿੰਦੜੀ ਨਾ ਰੋਲ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ ਸਾਡੀ ਜਿੰਦੜੀ ਨਾ ਰੋਲ। ਪੋਹ ਪੈਂਦੜੇ ਪਾਲੇ ਮਾਘ ਮੁਹੱਬਤਾਂ ਦੇ ਮਾਰੇ, ਫੱਗਣ ਖੇਡਦੀ ਸਾਂ ਹੋਲੀ ਖੇਡਾਂ ਸਈਆਂ ਦੇ ਨਾਲ। ਪੋਹ ਪੈਂਦੜੇ ਸੀ ਪਾਲੇ ਮਾਘ ਮੁਹੱਬਤਾਂ ਦੇ ਮਾਰੇ ਫੱਗਣ, ਖੇਡਦੀ ਸਾਂ ਹੋਲੀ ਖੇਡਾਂ ਸਈਆਂ ਦੇ ਨਾਲ, ਇੱਕੋ ਜਿਹੀਆਂ ਦੇ ਨਾਲ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ, ਸਾਡੀ ਜਿੰਦੜੀ ਨਾ ਰੋਲ। ਆ ਕੇ ਮਿਲ ਜਾ, ਆ ਕੇ ਮਿਲ ਜਾ ਸਿੰਘਾ ਵੇ, ਸਾਡੀ ਜਿੰਦੜੀ ਨਾ ਰੋਲ।